ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਬਹੁਤ ਜ਼ਿਆਦਾ ਜਾਗਰੂਕ ਹੋ ਚੁੱਕੇ ਨੇ। ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਸਿਰਫ ਸਰਕਾਰ ਹੈ ਜਿਹੜੀ ਇਹ ਮਸ਼ਹੂਰੀਆਂ ਤੱਕ ਹੀ ਸਰਕਾਰ ਹੈ। ਮਸ਼ਹੂਰੀਆਂ ਕਰਾਉਣ ਦੇ ਵਿੱਚ ਪੂਰੀ ਐ ਮੰਨ ਲਓ ਹੰਢੀ ਪਈ ਹੈ ਕਿ ਮਸ਼ਹੂਰੀਆਂ ਦੇ ਵਿੱਚ ਇਸ ਤਰ੍ਹਾਂ ਦਿਖਾਇਆ ਜਾਂਦਾ ਹੈ ਕਿ ਪੰਜਾਬ ਦੇ ਕੰਮ ਪਿਛਲੀਆਂ ਸਰਕਾਰਾਂ ਨੇ ਇੰਨੇ ਨਹੀਂ ਕਰਾਏ ਜਿੰਨਿਆਂ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰ ਦਿੱਤੇ ਨੇ। ਤੇ ਇੱਥੇ ਲੋਕਾਂ ਦਾ ਜਵਾਬ ਇਹ ਵੀ ਹੁੰਦਾ ਉਹਨਾਂ ਦੇ ਲਈ ਕਿ ਪਿਛਲੀਆਂ ਸਰਕਾਰਾਂ ਨੇ ਇੰਨੀ ਜਲਦੀ ਬਦਨਾਮੀ ਨਹੀਂ ਖੱਟੀ ਜਿੰਨੀ ਤੁਸੀਂ 3 ਸਾਲਾਂ ਦੇ ਵਿੱਚ ਬਦਨਾਮੀ ਖੱਟ ਲਈ ਹੈ। ਪੰਜਾਬ ਨੂੰ ਕਰਜ਼ੇ ਦੀ ਹੇਠ ਦੇ ਵਿੱਚ ਇੰਨਾ ਦਬਾ ਦਿੱਤਾ, ਨਿੱਤ ਆਏ ਦਿਨ ਨਵਾਂ ਕਰਜ਼ਾ ਭਗਵੰਤ ਮਾਨ ਵੱਲੋਂ ਲਿਆ ਜਾਂਦਾ ਹੈ। ਜੇ ਗੱਲ ਕਰ ਲਈਏ ਹਲਕਾ ਵਿਧਾਇਕ ਬਲਕਾਰ ਸਿੱਧੂ ਦੀ, ਰਾਮਪੁਰਾ ਤੇ ਮਹਾਰਾਜ ਦੇ ਵਿੱਚੋਂ ਇੰਨੀ ਕੁ ਬਦਨਾਮੀ ਖੱਟ ਚੁੱਕਿਆ ਬਲਕਾਰ ਸਿੱਧੂ ਕਿ ਜਿਹੜੇ ਸਾਬਕਾ ਐਮਐਲਏ ਨੇ ਸਿਕੰਦਰ ਸਿੰਘ ਮਲੂਕਾ, ਗੁਰਪ੍ਰੀਤ ਸਿੰਘ ਕਾਂਗੜ, ਉਹਨਾਂ ਨੇ ਇੰਨੀ ਬਦਨਾਮੀ ਨਹੀਂ ਖੱਟੀ ਐਮਐਲਏ ਰਹਿ ਕੇ ਜਿੰਨੀ ਆਹ 3 ਸਾਲਾਂ ਦੇ ਵਿੱਚ ਬਲਕਾਰ ਸਿੱਧੂ ਨੇ ਖੱਟ ਲਈ ਹੈ। ਤਸਵੀਰਾਂ ਵੇਖ ਸਕਦੇ ਹੋ, 3 ਤੇ 4 ਨੰਬਰ ਪੁਲ ਨੂੰ ਬਣਾਉਣ ਦੇ ਲਈ ਘਬਰਾਹਟ ਹੋ ਚੁੱਕੀ ਹੈ ਕਿ ਜਲਦੀ ਬਣਾ ਦਈਏ, ਕਿ ਇੱਧਰ ਅਮੀਰ ਲੋਕਾਂ ਦੇ ਘਰ ਨੇ, ਬਾਣੀਆਂ ਮਹਾਜਨਾਂ ਦੇ ਘਰ ਨੇ, ਕਿ ਜਲਦੀ ਇਹ ਪੁਲ ਨੂੰ ਬਣਾ ਦਈਏ ਕਿ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਜਲਦੀ ਹੀ ਉਦਘਾਟਨ ਕਰ ਦਿੱਤਾ, ਬਹੁਤ ਜਲਦੀ, ਕਿ ਬਸ ਕੰਮ ਸਟਾਰਟ ਕਰ ਦਿੱਤਾ ਕਿ ਥੋੜ੍ਹੇ ਦਿਨਾਂ ਤੱਕ ਹੀ ਇਹ ਪੁਲ ਬਣਾ ਕੇ ਕੰਪਲੀਟ ਕਰ ਦੇਣਗੇ, ਬਹੁਤਾ ਸਮਾਂ ਲੰਮਾ ਨਹੀਂ ਲੈ ਕੇ ਜਾਂਦੇ ਇਸ ਨੂੰ ਬਣਾਉਣ ਦੇ ਲਈ। ਜੇ ਦੂਜੇ ਪਾਸੇ ਗੱਲ ਕਰ ਲਈਏ, ਜਿਹੜੇ ਰੋਡ ਟੁੱਟੇ ਹੋਏ ਨੇ, ਗਲੀਆਂ ਨਾਲੀਆਂ ਦੇ ਵਿੱਚ ਜਿਹੜਾ ਸੀਵਰੇਜ ਦਾ ਕੰਮ ਹੋਣ ਵਾਲਾ ਹੈ, ਉਧਰ ਬਲਕਾਰ ਸਿੱਧੂ ਦਾ ਬਿਲਕੁਲ ਧਿਆਨ ਨਹੀਂ। ਇੱਥੋਂ ਪਤਾ ਲੱਗਦਾ ਕਿ ਅਮੀਰਾਂ ਦਾ ਡਰ ਲੱਗਦਾ, ਅਮੀਰਾਂ ਤੋਂ ਡਰ ਲੱਗਦਾ, ਅਮੀਰਾਂ ਦੇ ਰਾਹ ਦੀ ਟੈਨਸ਼ਨ ਹੋਈ ਵੀ ਹੈ। ਜਿਹੜੇ ਗਰੀਬਾਂ ਦੇ ਗਲੀਆਂ ਦੇ ਵਿੱਚ ਸੀਵਰੇਜ ਦਾ ਕੰਮ ਨਹੀਂ ਹੋਇਆ ਹੋਇਆ, ਗਲੀਆਂ ਨਾਲੀਆਂ ਸਹੀ ਪ੍ਰੋਪਰ ਤਰੀਕੇ ਨਾਲ ਨਹੀਂ ਬਣੀਆਂ ਹੋਈਆਂ, ਪਾਣੀ ਦਾ ਨਿਕਾਸ ਹੈ ਨਹੀਂ ਕਿਤੇ ਪਾਸੇ, ਉਧਰ ਬਲਕਾਰ ਸਿੱਧੂ ਨੂੰ ਟੈਨਸ਼ਨ ਕਿਸੇ ਗੱਲ ਦੀ ਨਹੀਂ। ਬਸ ਸਿਰਫ ਵੋਟਾਂ ਵੇਲੇ ਉਹ ਦਿਖ ਜਾਂਦੇ ਨੇ, ਵੋਟਾਂ ਵੇਲੇ ਜਾ ਕੇ ਉਹਨਾਂ ਨੂੰ ਜੱਫੀਆਂ ਵੀ ਪਾਈਆਂ ਜਾਂਦੀਆਂ, ਉਹਨਾਂ ਦੇ ਘਰ ਦਾ ਪਾਣੀ ਵੀ ਪੀਤਾ ਜਾਂਦਾ। ਵੋਟਾਂ ਤੋਂ ਬਾਅਦ ਹਾਲਾਤ ਹੁਣ ਅਸੀਂ ਦੇਖ ਰਹੇ ਹਾਂ ਕਿ ਬਲਕਾਰ ਸਿੱਧੂ ਦਾ ਬਿਹੇਵੀਅਰ ਕਿਸ ਤਰ੍ਹਾਂ ਦਾ ਹੋ ਚੁੱਕਿਆ। ਫੂਲ ਰੋਡ ਦੀ ਤਸਵੀਰ ਦੇਖ ਸਕਦੇ ਹੋ ਕਿ ਪਾਣੀ ਕਿਸ ਤਰ੍ਹਾਂ ਨਿਕਲ ਰਿਹਾ, ਜਿਹੜੇ ਦਰਖਤ ਹੈ ਉਹ ਬਿਲਕੁਲ ਖਤਮ ਹੋ ਚੁੱਕਿਆ ਹੈ। ਕੁਦਰਤ ਦੇ ਨਾਲ ਖੇਡਦੀ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਨਹਿਰ ਦੀ ਟੈਨਸ਼ਨ ਪਹਿਲਾਂ ਹੋ ਗਈ ਚੌੜੀਕਰਨ ਦੀ, ਜੋ ਪਿਛਲੇ ਲੰਮੇ ਸਮੇਂ ਤੋਂ ਉੱਥੇ ਹੋ ਰਿਹਾ ਹੈ। ਪਹਿਲਾਂ ਹੋਰ ਪਾਰਟੀਆਂ ਵੇਲੇ ਕਿਹਾ ਜਾਂਦਾ ਸੀ ਕਿ ਇਹ ਸਰਕਾਰ ਪਾਣੀ ਦਾ ਹੱਲ ਨਹੀਂ ਕਰਦੀ, ਟੀਪੀਡੀ ਦੇ ਸਾਹਮਣੇ ਬੁਰਾ ਹਾਲ ਹੈ, ਦਰਖਤ ਸੁੱਕ ਚੁੱਕੇ ਨੇ। ਤੇ ਹੁਣ ਹਲਕਾ ਵਿਧਾਇਕ ਨੇ ਵੀ ਪਿੱਛੇ ਕਹਿ ਦਿੱਤਾ ਸੀ ਕਿ ਗ੍ਰਾਂਟ ਆ ਰਹੀ ਹੈ ਮੋਟੀ, 11 ਕਰੋੜ ਆ ਰਹੀ ਹੈ, ਪਤਾ ਨਹੀਂ ਕਿੰਨੀ ਕੁ ਆ ਰਹੀ ਹੈ, ਕਿ ਜਲਦੀ ਇਹਦਾ ਕੰਮ ਵੀ ਸਹੀ ਕਰਾਂਗੇ, ਪਾਣੀ ਦਾ ਹੱਲ ਕਰਾਂਗੇ, ਜਿਹੜੇ ਦਰਖਤ ਨੇ ਇੱਥੇ ਹਰੇ ਭਰੇ ਕਰਾਂਗੇ। ਪਰ ਆਹ ਮਾਹੌਲ ਦੇਖ ਸਕਦੇ ਹੋ, ਉਸੇ ਤਰ੍ਹਾਂ ਹੀ ਚੱਲ ਰਿਹਾ ਸਾਰਾ ਕੁਝ।
ਬਾਕੀ ਲੋਕ ਹੁਣ ਜਲਦੀ ਕਹਿ ਰਹੇ ਨੇ ਕਿ ਬਸ ਜਾਂ ਤਾਂ ਇਹ ਸਰਕਾਰ ਪਲਟ ਜਾਵੇ, ਕਿ ਸਰਕਾਰ ਖਤਮ ਹੋ ਜਾਵੇ, ਨਹੀਂ ਵਿਧਾਨ ਸਭਾ ਚੋਣਾਂ ਵੇਲੇ ਐਸੀ ਚਪੇੜ ਆਮ ਆਦਮੀ ਪਾਰਟੀ ਦੇ ਲੋਕਾਂ ਵੱਲੋਂ ਵੱਜੂਗੀ ਕਿ ਇਹ ਸਾਰੀ ਜ਼ਿੰਦਗੀ ਯਾਦ ਰੱਖਣਗੇ। ਤੇ ਇੱਕ ਗੱਲ ਹੋਰ, ਲੋਕਾਂ ਦਾ ਵਿੱਚ ਕਹਿਣਾ ਵੀ ਹੈ ਕਿ ਸਾਡੇ ਕੋਲੇ ਜਾਂ ਸਾਡੀ ਗਲੀ ਮੁਹੱਲੇ ਵਿੱਚ ਜਾਂ ਸਾਡੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੋਟਾਂ ਮੰਗਣ ਨਾ ਆਵੇ, ਕਿ ਅਸੀਂ ਜਲੂਸ ਕੱਢ ਕੇ ਇਹਨਾਂ ਦਾ ਭੇਜਾਂਗੇ।